ਮਾਰੂ ਮਹੱਲਾ ਪਹਿਲਾ। ਸੱਚ ਕਹੋ ਸੱਚੈ ਘਰ ਰਹਿਣਾ।
ਹੇ ਪ੍ਰੇਮੀਓ ਗੁਰਸਿੱਖੋ, ਸੱਚ ਕਿਹਾ ਕਰੋ, ਬੋਲਿਆ ਕਰੋ ਤੇ ਸੱਚੇ ਘਰ ਸਾਧ ਸੰਗਤ 'ਚ ਰਹਿਣਾ ਕਰਿਆ ਕਰੋ। ਜੇ ਤੁਸੀਂ ਸੱਚ ਕਹੋਗੇ ਫਿਰ ਸੱਚੇ ਘਰ ਸਾ ਸੱਚਖੰਡ ਵਿੱਚ ਤੁਹਾਡਾ ਰਹਿਣਾ ਹੋਵੇਗਾ, ਨਹੀਂ ਤਾਂ ਕੂੜ ਕੁਫਰ ਗੋਏ ਕੁਫਰਾਣਾ ਪਿਆ ਦੱਜ ਸੀ। ਜਿਹੜਾ ਝੂਠ ਬੋਲਣ ਵਾਲਾ ਆਦਮੀ ਹੈ, ਕੁਫਰ ਝੂਠ ਦਾ ਆਉਣਾ ਕੌਣ ਹੈ? ਨਰਕ, ਨਰਕ 'ਚ ਪਿਆ ਹੀ ਸੜਦਾ ਰਹੇਗਾ। ਇਸ ਕਰਕੇ ਸੱਚੇ ਨਾਮ ਨੂੰ ਉਚਾਰਿਆ ਕਰੋ, ਸੱਚੇ ਘਰ ਸਾਧ ਸੰਗਤ 'ਚ ਰਹਿਣਾ ਕਰੋ, ਚਿੱਤ ਨੂੰ ਟਿਕਾਓ, ਫਿਰ ਸੱਚੇ ਘਰ ਸਰੂਪ ਸੱਚਖੰਡ ਵਿੱਚ ਰਹਿਣਾ ਕਰੋਗੇ।
ਜੀਵਤ ਮਰਹੁ ਭਵ ਜਲ ਜਗ ਤਰਨਾ।
ਜੇ ਜੀਵ ਭਾਵ ਤੋਂ ਮਰ ਜਾਓਗੇ ਹੰਗਤਾ ਮੇਟ ਕੇ, ਇਸ ਪ੍ਰਕਾਰ
ਭਵ ਜਲ ਜਗ ਤਰਨਾ।
ਇਹ ਜੀਵੋ ਭਵਜਲ ਸੰਸਾਰ ਤੋਂ ਤਰਨਾ ਇਸ ਪ੍ਰਕਾਰ ਹੋਵੇਗਾ। ਜਗਤ ਜੀਵਾਂ ਦਾ ਪੈਦਾ ਜਿਸ ਜੰਮਣ ਮਰਨ ਦਾ ਜਲ ਹੈ, ਇਹ ਸੰਸਾਰ ਸਮੁੰਦਰ ਤੋਂ ਜੀਵਾਂ ਦਾ ਉਹ ਤਰਨਾ ਹੋਵੇਗਾ।
ਜੀਵਤ ਮਰਹੁ ਭਵ ਜਲ ਜਗ ਤਰਨਾ।
ਜੀਵਤ ਭਾਵ ਤੋਂ ਮਰੋ ਹੇ ਜਗ ਜੀਵੋ, ਇਉਂ ਭਵਜਲ ਸੰਸਾਰ ਤੋਂ ਤਰਨਾ ਹੋਵੇਗਾ।
ਗੁਰ ਬੋਹਿਥ ਗੁਰ ਬੇੜੀ ਤੁਲਹਾ।
ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਕਰਨ ਵਾਸਤੇ ਬ੍ਰਹਮ ਗਿਆਨ ਦਾ ਜਹਾਜ਼ ਹੈ, ਨਾਮ ਦਾ ਜਹਾਜ਼ ਹੈ। ਆਸਾ ਰੂਪੀ ਨਦੀ ਤੋਂ ਪਾਰ ਕਰਨ ਵਾਸਤੇ ਭਗਤੀ ਰੂਪ ਬੇੜੀ ਹੈ। ਰਾਗ ਜੈਸ ਰੂਪੀ ਨਾਲਿਆਂ ਤੋਂ, ਸੰਕਲਪ ਵਿਕਲਪ ਰੂਪੀ ਨਾਲਿਆਂ ਤੋਂ ਪਾਰ ਕਰਨ ਵਾਸਤੇ ਸਤਿਗੁਰਾਂ ਦੇ ਪਾਸ ਪ੍ਰੇਮ ਦਾ ਤੁਲਾ ਹੈ।
ਮਨ ਹਰ ਜਪ ਪਾਰ ਲੰਘਾਇਆ।
ਮਨ ਕਰਕੇ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਉਹਨਾਂ ਨੂੰ ਸਤਿਗੁਰਾਂ ਨੇ ਪਾਰ ਲੰਘਾ ਦਿੱਤਾ ਹੈ। ਮੁਖੋਂ ਹਰ ਹਰ ਸਭ ਕੋ ਕਰਾ ਬਿਰਲਾ ਹਿਰਦੇ ਵਸਾਇਆ, ਨਾਨਕ ਜਿਨ ਕੇ ਹਿਰਦੇ ਵਸਿਆ ਮੋਖ ਮੁਕਤ ਤਿਨ ਪਾਇਆ।
ਹਉਮੈ ਮਮਤਾ ਲੋਭ ਬਿਨਾਸਨ।
ਹੇ ਭਾਈ, ਹਉਮੈ ਛੱਡ ਦਿਓ ਦੇਹ ਦੀ ਅਤੇ ਲੋਭ ਵੀ ਪਦਾਰਥਾਂ ਦੇ ਜੋੜਨ ਦਾ, ਖਾਣ ਦਾ ਛੱਡੋ। ਹਉਮੈ
ਹਉਮੈ ਮਮਤਾ ਲੋਭ ਬਿਨਾਸਨ।
ਮਮਤਾ ਜਿਹੜੀ ਹੈ, ਮੇਰ ਹੈ ਪਦਾਰਥਾਂ ਦੀ, ਇਹ ਵੀ ਛੱਡੋ, ਲੋਭ ਵੀ ਛੱਡੋ। ਇਹ ਬਨਾਸਨ ਨਾਸ ਕਰਨ ਵਾਲੇ ਹਨ।
ਨੌ ਦਰ ਮੁਕਤੇ,
ਜਿਨ੍ਹਾਂ ਨੇ ਇਹਨਾਂ ਦੇ ਤਾਈਂ ਹਉਮੈ ਨਾਸ ਕਰ ਦਿੱਤੀ ਹੈ, ਨਿਮਰਤਾ ਧਾਰ ਕਰਕੇ, ਮਮਤਾ ਛੱਡ ਦਿੱਤੀ ਹੈ, ਸਮਤਾ ਧਾਰ ਕੇ, ਸੰਤੋਖ ਧਾਰ ਕੇ ਲੋਭ ਨੂੰ ਨਾਸ ਕੀਤਾ ਹੈ।
ਨੌ ਦਰ ਮੁਕਤੇ ਦਸਵੈ ਆਸਨ।
ਉਹ ਨਵੇਂ ਦਰ ਗੋਲਕਾਂ ਦੇ ਵਿਸ਼ਿਆਂ ਤੋਂ ਮੁਕਤ ਹੋ ਗਏ। ਦਸਵਾਂ ਜੋ ਚੇਤਨ ਸਰੂਪ ਹੈ, ਦਸਵੇਂ ਦੁਆਰ 'ਚ ਵੀ ਉਹਨਾਂ ਦਾ ਆਸਣ ਲੱਗ ਗਿਆ, ਸਥਿਤੀ ਹੋ ਗਈ ਹੈ।
ਊਪਰ ਪਰੈ ਪਰੈ ਅਪਰੰਪਰ।
ਉੱਪਰ ਸਾਧ ਸੰਗਤ ਜੀ ਚੁਰਾਸੀ ਲੱਖ ਜੂਨ ਤੋਂ ਮਨੁੱਖਾ ਦੇਹ ਹੈ, ਮਨੁੱਖਾ ਦੇਹ ਤੋਂ ਪਰੇ ਦੇਵਤੇ ਹਨ, ਦੇਵਤਿਆਂ ਤੋਂ ਪਰੇ ਬ੍ਰਹਮਾ ਆਦਿਕ ਹਨ ਅਤੇ ਬ੍ਰਹਮਾ ਆਦਿਕਾਂ ਤੋਂ ਪਰੇ ਵਿਸ਼ਨੂੰ ਸ਼ਿਵਜੀ ਆਦਿਕ ਹਨ। ਇਹ ਸਭ ਪ੍ਰਕਿਰਤੀ 'ਚ ਹੀ ਹੈ। ਉਹ ਅਪਰੰਪਰ ਪ੍ਰਕਿਰਤੀ ਤੋਂ ਪਰੇ ਹੈ ਵਾਹਿਗੁਰੂ।
ਜਿਨ ਆਪੇ ਆਪ ਉਪਾਇਆ।
ਜਿਸ ਨੇ ਆਪਣੇ ਆਪ ਤੋਂ ਜਲ ਤਰੰਗ ਵਤ ਆਪਣਾ ਆਪ ਪੈਦਾ ਕੀਤਾ ਹੈ।
ਗੁਰਮਤਿ ਲੇਵਹੁ ਹਰ ਲਿਵ ਤਰੀਐ।
ਹੇ ਗੁਰਮੁਖੋ, ਗੁਰਮਤਿ ਨੂੰ ਧਾਰਨ ਕਰੋ ਤੇ ਅਕਾਲ ਪੁਰਖ ਦੀ ਲਿਵ ਲਾਓ, ਇਸ ਪ੍ਰਕਾਰ ਤਰਨਾ ਹੋਵੇਗਾ ਸੰਸਾਰ ਤੋਂ।
ਅਕਲ ਗਾਏ ਜਮ ਤੇ ਕਿਆ ਡਰੀਐ।
ਗੁਰਮਤਿ ਕੀ ਹੈ? ਕਹਿੰਦੇ ਕੁਲਾਂ ਤੋਂ ਰਹਿਤ ਜਿਹੜਾ ਪਰਮੇਸ਼ਰ ਉਹਨੂੰ ਗਾਇਆ ਕਰੋ। ਜਦੋਂ ਤੁਸੀਂ ਅਕਲ ਕਲਪਨਾ ਤੋਂ, ਕੱਕੇ ਨੂੰ ਕੁੜਦਾ ਨਹੀਂ ਹੈ, ਅਕਲ ਗਾਏ ਮੁਕਤਾ ਨਾ ਕੱਕਾ, ਅਕਲ ਕਲਪਨਾ ਤੋਂ ਰਹਿਤ ਜੋ ਪਰਮੇਸ਼ਰ ਹੈ ਉਹ ਅਕਲ ਕਲਪਨਾ ਤੋਂ ਰਹਿਤ, ਕਲ ਜੋ ਅਵਿਦਿਆ ਰੂਪੀ ਕਲ ਤੋਂ ਕਲਪਨਾ ਰਹਿਤ ਹੈ, ਉਸ ਅਕਲ ਪਰਮੇਸ਼ਰ ਨੂੰ ਗਾਓ ਤੇ ਫਿਰ ਜਮ ਤੋਂ ਕੀ ਡਰ ਹੋਣਾ ਸੀ?
ਹਾਂਜੀ।
ਜਮਾਂ ਦਾ ਭੈ ਕੋਈ ਨਹੀਂ ਹੈ।
ਜਤ ਜਤ ਦੇਖੋ ਤਤ ਤਤ ਤੁਮ ਹੀ।
ਫਿਰ ਜਿੱਥੇ ਜਿੱਥੇ ਵੇਖੋਗੇ ਉੱਥੇ ਤੁਸੀਂ ਹੋ, ਤੁਸੀਂ ਇਹ ਅਕਾਲ ਪੁਰਖ ਆਪ ਹੀ ਹੋ। ਜਿਸੇ ਮਾਤ ਲੋਕ 'ਚ, ਪਤਾਲ ਵਿੱਚ, ਸਵਰਗ 'ਚ, ਬ੍ਰਹਮ ਲੋਕ 'ਚ, ਬਕੁੰਠ ਵਿੱਚ, ਜਿੱਥੇ ਕਿੱਥੇ ਤਿੱਥੇ ਦੇਖੋਗੇ ਹੇ ਮਹਾਰਾਜ ਆਪ ਹੀ ਹੋ।
ਅਵਰ ਨਾ ਦੁਤੀਆ ਗਾਇਆ।
ਹੋਰ ਤਾਂ ਦੂਜਾ ਉੱਥੇ ਗਾਇਆ ਹੀ ਨਹੀਂ ਗਿਆ, ਕਥਨ ਹੀ ਨਹੀਂ ਕੀਤਾ ਜਾਂਦਾ।
ਸੱਚ ਹਰ ਨਾਮ ਸੱਚ ਹੈ ਸਰਨਾ।
ਸੱਚਾ ਕਰਤਾਰ ਦਾ ਨਾਮ ਜਿਨ੍ਹਾਂ ਦੇ ਹਿਰਦੇ 'ਚ ਹੈ ਅਤੇ ਸੱਚ ਹੈ ਸਰਨਾ, ਸੱਚੇ ਦੀ ਸਰੀਰ ਕਰਕੇ ਜਿਨ੍ਹਾਂ ਨੇ ਸ਼ਰਨ ਲਈ ਹੈ।
ਸੱਚ ਗੁਰ ਸ਼ਬਦ ਜਿਤੈ ਲਗ ਤਰਨਾ।
ਸੱਚਾ ਗੁਰਾਂ ਦਾ ਸ਼ਬਦ ਹੈ, ਜਿਸ ਕਰਕੇ ਤਰਨਾ ਹੁੰਦਾ ਸੰਸਾਰ ਤੋਂ।
ਅਕਥ ਕਥੈ ਦੇਖੈ ਅਪਰੰਪਰ।
ਜਿਹੜਾ ਕਹਿਣ ਤੋਂ ਰਹਿਤ ਬ੍ਰਹਮ ਹੈ, ਸ਼ਕਤੀ ਬਿਰਤੀ ਕਰਕੇ, ਲੱਖਣਾ ਬਿਰਤੀ ਕਰਕੇ ਉਹਨੂੰ ਗੁਰੂ ਸਾਹਿਬ ਕਥਨ ਕਰਦੇ ਹੈ। ਸਿੱਖ ਦੇਖ ਰਹਿੰਦਾ ਪ੍ਰਕਿਰਤੀ ਤੋਂ ਪਰੇ ਜੋ ਪਰਮੇਸ਼ਰ ਹੈ।
ਪੁਨ ਗਰਭ ਨਾ ਜੋਨੀ ਜਾਇਆ।
ਮੁੜ ਕੇ ਭਾਈ ਉਹ ਗਰਭ ਵਿੱਚ ਨਹੀਂ ਮਾਤਾ ਦੇ ਪੈਂਦਾ ਤੇ ਨਾ ਚੁਰਾਸੀ ਲੱਖ ਜੂਨਾਂ ਦੇ ਵਿੱਚ ਜਾਇਆ ਪੈਦਾ ਹੁੰਦਾ, ਜੰਮਦਾ ਆਉਂਦਾ ਜਾਂਦਾ।
ਸੱਚ ਬਿਨ ਸਤ ਸੰਤੋਖ ਨਾ ਪਾਵੈ।
ਜਿੰਨਾ ਚਿਰ ਭਾਈ ਸੱਚਾ ਗੁਰਾਂ ਦਾ ਮੰਤਰ ਨਹੀਂ ਧਾਰਨ ਕੀਤਾ ਹੋਇਆ, ਓਨਾ ਚਿਰ ਸਤ ਨਹੀਂ ਅੰਦਰ ਆਉਂਦਾ, ਸੰਤੋਖ ਆਦਿ ਗੁਣ ਵੀ ਨਹੀਂ ਪਾ ਸਕਦਾ ਪੁਰਖ।
ਬਿਨ ਗੁਰ ਮੁਕਤ ਨਾ ਆਵੈ ਜਾਵੈ।
ਇਸ ਪ੍ਰਕਾਰ ਸਤਿਗੁਰਾਂ ਦੇ ਸੱਚੇ ਸ਼ਬਦ ਤੋਂ ਬਗੈਰ ਮੁਕਤੀ ਨਹੀਂ ਕਿਸੇ ਦੀ ਹੁੰਦੀ। ਸਾਰੇ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ ਹਨ।
ਮੂਲ ਮੰਤਰ ਹਰ ਨਾਮ ਰਸਾਇਣ।
ਇਹ ਮੂਲ ਮੰਤਰ ਜੋ ਮਹਾਰਾਜ ਸਾਹਿਬ ਜੀ ਨੇ ਸੱਚਖੰਡ ਵਿੱਚੋਂ ਪ੍ਰਾਪਤ ਕਰਕੇ ਸੰਗਤਾਂ ਨੂੰ ਬਖਸ਼ਿਸ਼ ਕੀਤੀ ਹੈ, ਇਹ ਮੂਲ ਮੰਤਰ ਜੋ ਹੈ, ਮੂਲ ਮੰਤਰ ਇਹ ਪਰਮੇਸ਼ਰ ਦਾ ਨਾਮ ਹੈ, ਰਸਾਇਣ ਰਸਾਂ ਦਾ ਘਰ ਹੈ, ਚਿੱਤ ਨੂੰ ਵਸਾਉਣ ਵਾਲਾ ਨਾਮ ਦੇ ਵਿੱਚ।
ਹਰ ਨਾਮ ਰਸਾਇਣ।
ਕਹੋ ਨਾਨਕ ਪੂਰਾ ਪਾਇਆ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਪੂਰਾ ਬ੍ਰਹਮ ਗਿਆਨ ਉਹਨਾਂ ਨੂੰ ਪਾ ਲਿਆ ਹੈ, ਜਿਨ੍ਹਾਂ ਨੇ ਚਿੱਤ ਨੂੰ ਰਸਾ ਲਿਆ ਮਹਾਰਾਜ ਦੇ ਨਾਮ ਮੰਤਰ 'ਚ।
ਸੱਚ ਬਿਨ ਭਵ ਜਲ ਜਾਏ ਨਾ ਤਰਿਆ।
ਇਹ ਭਾਈ ਆਦਿ ਸੱਚ ਜੁਗਾਦ ਸੱਚ ਮੰਤਰ ਤੋਂ ਬਿਨਾਂ ਸੰਸਾਰ ਸਮੁੰਦਰ ਤਰਿਆ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਇਹੋ ਸਮੁੰਦ ਅਥਾਹੁ ਮਹਾ ਬਿਖ ਭਰਿਆ।
ਇਹ ਤਾਂ ਸਮੁੰਦਰ ਸੰਸਾਰ ਜਿਹੜਾ ਹੈ, ਅਥਾਹ ਹਾਸ ਨਹੀਂ ਆਉਂਦੀ, ਮੰਝੀ ਹਾਥ ਨਾਲ ਖੇਵਤੂ ਅਤੇ ਮਹਾ ਵਿਸ਼ਿਆਂ ਰੂਪੀ ਦੇਹ ਦੇ ਨਾਲ ਭਰਿਆ ਹੋਇਆ ਹੈ।
ਰਹੈ ਅਤੀਤ ਗੁਰਮਤਿ ਲੇ ਊਪਰ।
ਜਿਹੜਾ ਗੁਰਮਤਿ ਨੂੰ ਲੈ ਲੈਂਦਾ ਹੈ ਉਹ ਅਤੀਤ ਰਹਿੰਦਾ ਹੈ, ਇਹਨਾਂ ਤੋਂ ਉਪਰਾਮ ਹੋ ਕੇ ਉੱਚਾ ਰਹਿੰਦਾ ਹੈ ਜੀਵਨ ਉਸਦਾ ਤੁਰੀਆ ਪਦ 'ਚ।
ਹਰ ਨਿਰਭਉ ਕੈ ਘਰ ਪਾਇਆ।
ਉਹਨਾਂ ਹਰੀ ਜੋ ਨਿਰਭਉ ਦਾ ਘਰ ਸਤ ਸਰੂਪ ਹੈ, ਉਸ ਦੇ ਤਾਈਂ ਪਾ ਲਿਆ ਹੈ, ਘਰ ਵਿੱਚੋਂ ਹੀ ਪਾ ਲਿਆ, ਸਰੀਰ ਵਿੱਚੋਂ ਹਿਰਦੇ ਵਿੱਚੋਂ ਹੀ ਪ੍ਰਾਪਤ ਕਰ ਲਿਆ ਹੈ ਉਹਨਾਂ ਨੇ।
ਝੂਠੀ ਜਗ ਹਿਤ ਕੀ ਚਤੁਰਾਈ।
ਜਿਹੜਾ ਭਾਈ ਜਗਤ ਦਾ ਮੋਹ ਕਰਨਾ ਹੈ ਤੇ ਜਗਤ ਦੀ ਚਤੁਰਾਈ ਦੀਆਂ ਗੱਲਾਂ ਕਰਨੀਆਂ, ਜੱਗ ਦਾ ਹਿੱਤ ਵੀ ਝੂਠਾ ਹੈ। ਜੱਗ ਦੀ ਜਿਹੜੀ ਚਤੁਰਾਈ ਹੈ, ਮੋਹ ਜਿਹਾ ਕਰਕੇ ਵਿਖਾਉਣਾ, ਇਹ ਸਭ ਝੂਠ ਹੀ ਹੈ।
ਬਿਲਮ ਨਾ ਲਾਗੈ ਆਵੈ ਜਾਈ।
ਜਦੋਂ ਜਨਮ ਧਾਰ ਕੇ ਆਉਂਦਾ ਉਦੋਂ ਵੀ ਦੇਰ ਨਹੀਂ ਲੱਗਦੀ, ਜਦੋਂ ਮਰ ਕੇ ਜਾਂਦਾ ਉਦੋਂ ਵੀ ਦੇਰ ਨਹੀਂ ਲੱਗਦੀ। ਮਨ ਏਡਾ ਚੰਚਲ ਹੋਇਆ, ਦੇਰ ਨਹੀਂ ਲੱਗਦੀ, ਕਦੇ ਸੰਕਲਪ ਨਾਲ ਕਦੇ ਕਿਤੇ ਆ ਜਾਂਦਾ, ਕਦੇ ਕਿਸੇ ਪਾਸੇ ਚਲਿਆ ਜਾਂਦਾ ਹੈ, ਇਵੇਂ ਜੂਨਾਂ 'ਚ ਭਰਮਦਾ ਫਿਰਦਾ ਹੈ।
ਨਾਮ ਵਿਸਾਰ ਚੱਲਹਿ ਅਭਿਮਾਨੀ।
ਇਹ ਹੰਕਾਰੀ ਆਦਮੀ ਹੈ ਜਿਹਨਾਂ ਨਾਮ ਨੂੰ ਵਿਸਾਰਿਆ, ਹਉਮੈ ਜਲਿਆ ਮਨੋ ਵਿਸਾਰੇ, ਜੰਪੁਰ ਵੱਜੇ ਖੜਕ ਕਰਾਰੇ।
ਨਾਮ ਵਿਸਾਰ ਚੱਲਹਿ ਅਭਿਮਾਨੀ।
ਹੰਕਾਰੀ ਆਦਮੀ ਵਾਹਿਗੁਰੂ ਦੇ ਨਾਮ ਨੂੰ ਵਿਸਾਰ ਕੇ ਚੱਲਦੇ ਆ ਦੁਨੀਆ 'ਚੋਂ,
ਉਪਜੈ ਬਿਨਸ ਖਪਾਇਆ।
ਉਹ ਫਿਰ ਜੰਮਦੇ ਰਹਿੰਦੇ ਐ, ਦਿਨਸ ਨਾਸ ਹੁੰਦੇ ਰਹਿੰਦੇ ਐ, ਕਾਲ ਨੂੰ ਖਪਾਇਆ ਖਪਾਉਂਦਾ ਰਹਿੰਦਾ ਹੈ। ਕਦੇ ਜੰਮ ਪਏ, ਕਦੇ ਮਰ ਗਏ, ਇਹ ਕਦੇ ਬਾਲਕ ਅਵਸਥਾ ਕੀ ਨਾਸ ਹੋ ਗਏ, ਕਦੇ ਗਿਆਨੀ ਕੀ ਨਾਸ ਹੋ ਗਏ, ਤੇ ਅੰਤ ਨੂੰ ਬਿਰਧ ਅਵਸਥਾ ਤੱਕ ਖਪਾਇਆ ਹੀ ਜਾਂਦੇ ਆ ਨਾ ਸਾਰੇ।
ਉਪਜੈ ਬਿਨਸਹਿ ਬੰਧਨ ਬੰਧੇ।
ਉਹ ਵੀ ਜਨਮ ਧਾਰਦੇ ਰਹਿੰਦੇ ਆ, ਬਿਨਸੈ ਮਰਦੇ ਰਹਿੰਦੇ ਆ ਵਾਸਨਾ ਕਰਕੇ, ਫਿਰ ਬੰਧਨਾਂ ਵਿੱਚ ਕਰਤਾ ਭੁਗਤ 'ਚ ਬੱਝੇ ਹੀ ਰਹਿੰਦੇ ਹਨ ਕਾਮ ਕ੍ਰੋਧ ਦੇ ਬੰਧਨਾਂ ਵਿੱਚ।
ਹਉਮੈ ਮਾਇਆ ਕੇ ਗਲ ਫੰਦੇ।
ਇਹ ਜਿਹੜੀ ਮਾਇਆ ਹੈ, ਹਉਮੈ ਚਿੰਬੜੀ ਹੋਈ ਹੈ ਮਾਇਆ ਦੀ, ਇਹਦੇ ਕਰਕੇ ਗਲ ਜਮਾਂ ਦੇ ਫਾਹੇ ਪਏ ਰਹਿੰਦੇ ਹਨ ਜੀਆਂ ਦੇ।
ਜਿਸ ਰਾਮ ਨਾਮ ਨਾਹੀ ਮਤ ਗੁਰਮਤਿ।
ਜਿਨ੍ਹਾਂ ਦੇ ਰਾਮ ਰਾਮ ਸਭ ਕੋ ਕਹੇ, ਕਹੇ ਰਾਮ ਨਾ ਹੋਏ। ਰਾਮ ਦਾ ਨਾਮ ਗੁਰਮਤਿ ਦੁਆਰਾ, ਗੁਰਾਂ ਦੀ ਸਿੱਖਿਆ ਦੁਆਰਾ ਬੁੱਧੀ ਵਿੱਚ ਜਿਨ੍ਹਾਂ ਦੇ ਨਹੀਂ ਹੈ,
ਸੋ ਜਮਪੁਰ ਬੰਧ ਚਲਾਇਆ।
ਉਹ ਪੁਰਖ ਜਮਾਂ ਦੀ ਪੁਰੀ 'ਚ ਬੰਨ੍ਹ ਕੇ ਚਲਾਇਆ ਜਾਏਗਾ, ਤੋਰਿਆ ਜਾਏਗਾ।
ਗੁਰ ਬਿਨ ਮੋਖ ਮੁਕਤ ਕਿਉ ਪਾਈਐ?
ਸਤਿਗੁਰਾਂ ਤੋਂ ਬਗੈਰ ਮੋਖ ਮੁਕਤ ਕਿਉਂ ਪਾਈ ਹੈ? ਚਾਰ ਪ੍ਰਕਾਰ ਦੀਆਂ ਸਰਗੁਣ ਦੀਆਂ ਮੁਕਤੀਆਂ, ਸ਼ਲੋਕ ਉਸ ਲੋਕ 'ਚ ਪ੍ਰਾਪਤ ਹੋ ਜਾਣਾ, ਸਮੀਪ ਨਿਗਤੀ ਵਰਤੇ ਹੋ ਜਾਣਾ, ਸਰੂਪ ਉਹੋ ਜਿਹੇ ਰੂਪ ਵਾਲੇ ਹੋ ਜਾਣਾ, ਸੁਜੁਜ ਇੱਕ ਵਾਰੀ ਹਜ਼ਾਰ ਦੇ ਧਾਰ ਕੇ ਹਜ਼ਾਰ ਕੰਮ ਵੱਖੋ ਵੱਖ ਕਰ ਲੈਣਾ, ਪਰ ਜਗਤ ਦੀ ਉਤਪਤੀ ਤੇ ਪਾਲਣਾ ਇਹ ਤਿੰਨੇ ਕੰਮਾਂ ਤੋਂ ਅਲਪੱਗ ਰਹਿਣਾ, ਇਹ ਸੁਜੁਜ ਮੁਕਤੀ ਹੈ। ਇਸ ਪ੍ਰਕਾਰ ਉਹ ਜਿਹੜੀ ਮੁਕਤ ਹੈ ਸਰਗੁਣ ਦੀਆਂ ਮੁਕਤੀਆਂ ਬਕੁੰਠ ਦੀਆਂ, ਉਹ ਮੁਕਤ ਜਿਹੜੀ ਹੈ ਕੈਵਲ ਮੁਕਤੀ, ਜਿਉਂ ਜਲ ਮੇ ਜਲ ਆਏ ਖਤਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਇਉਂ ਵਾਹਿਗੁਰੂ ਚ ਲੀਨ ਹੋਣ ਵਾਲੀ ਜਿਹੜੀ ਮੋਖ ਮੁਕਤ
ਕਿਉ ਪਾਈਐ?
ਕਿਵੇਂ ਪਾ ਸਕਣਗੇ? ਨਹੀਂ ਹੋਵੇਗੀ ਮੁਕਤੀ, ਨਾ ਸਰਗੁਣ ਦੀ, ਨਾ ਨਿਰਗੁਣ ਦੀ, ਨਾ ਕੈਵਲ ਮੋਖ, ਨਾ ਜੀਵਨ ਮੁਕਤ, ਨਾ ਵਿਦੇਹ ਮੁਕਤ।
ਬਿਨ ਗੁਰ ਰਾਮ ਨਾਮ ਕਿਉ ਧਿਆਈਐ?
ਬਿਨਾਂ ਸਤਿਗੁਰਾਂ ਤੋਂ ਰਾਮ ਦਾ ਨਾਮ ਵੀ ਕਿਵੇਂ ਧਿਆ ਸਕਦੇ ਹੈ? ਜਿਹੜੇ ਮਨ ਦੇ ਸੰਕਲਪਾਂ ਟਿਕਣ ਨਹੀਂ ਦਿੰਦੇ ਹਨ ਜੀਆਂ ਦੇ ਤਾਈਂ।
ਗੁਰਮਤਿ ਲੇਹੁ ਤਰਹੁ ਭਵ ਦੁੱਤਰ।
ਹੇ ਭਾਈ, ਗੁਰਮਤਿ ਨੂੰ ਧਾਰਨ ਕਰੋ, ਇਹ ਸੰਸਾਰ ਸਮੁੰਦਰ ਦੇ ਵਿੱਚ ਕਠਨਾ ਤਰਨਾ, ਇਸ ਤੋਂ ਤਰ ਜਾਓਗੇ।
ਮੁਕਤ ਭਏ ਸੁਖ ਪਾਇਆ।
ਜਿਹੜੇ ਜਿਹਨਾਂ ਨੇ ਗੁਰਮਤਿ ਧਾਰਨ ਕੀਤੀ ਉਹ ਮੁਕਤ ਹੋ ਗਏ, ਸੁਖ ਸਰੂਪ ਨੂੰ ਉਹਨਾਂ ਨੇ ਪਾ ਲਿਆ ਹੈ।
ਗੁਰਮਤਿ ਕ੍ਰਿਸ਼ਨ ਗੋਵਰਧਨ ਧਾਰੇ।
ਦੇਖ ਲਓ ਭਾਈ, ਗੁਰਮਤਿ ਕ੍ਰਿਸ਼ਨ ਭਗਵਾਨ ਨੇ ਵੀ ਧਾਰਨ ਕੀਤੀ, ਆਪਣੇ ਦੁਰਵਾਸਾ ਦੇ ਪਾਸੋਂ ਮੰਤਰ ਲਿਆ, ਸੰਦੀਪਨ ਦੇ ਪਾਸੋਂ ਸ਼ਸਤਰ ਵਿੱਦਿਆ ਸਿੱਖੀ। ਇਉਂ ਕ੍ਰਿਸ਼ਨ ਨੇ ਅਵਤਾਰ ਹੁੰਦਿਆਂ ਹੋਇਆਂ ਗੁਰਮਤਿ ਧਾਰਨ ਕਰਕੇ ਗੋਵਰਧਨ ਪਰਬਤ ਨੂੰ ਨੰਨ੍ਹੀ ਚੀਚੀ ਦੇ ਉੱਤੇ ਅਠਾਈ ਦਿਨ ਉੱਧਰ ਨੂੰ ਬੱਦਲਾਂ ਦੀ ਵਰਖਾ ਕਰਾਉਂਦਾ ਰਿਹਾ। ਕ੍ਰਿਸ਼ਨ ਜੀ ਨੂੰ ਗੋਵਰਧਨ ਨੂੰ ਚੱਕ ਕੇ ਚੀਚੀ ਤੇ ਖੜੇ ਰਹੇ। ਅਠਾਈ ਦਿਨ ਬਾਅਦ ਇੰਦਰ ਹਾਰ ਕੇ ਪੈਰੀਂ ਆ ਪਿਆ, ਬੱਦਲ ਪਿੱਛੇ ਹਟ ਗਏ। ਇਸ ਪ੍ਰਕਾਰ ਕ੍ਰਿਸ਼ਨ ਭਗਵਾਨ ਨੇ ਗੋਕਲ ਦੀ ਰੱਖਿਆ ਕਰਨ ਵਾਸਤੇ ਗੋਵਰਧਨ ਪਰਬਤ ਅਠਾਈ ਦਿਨ ਧਾਰਿਆ ਸੀ ਆਪਣੀ ਨੰਨ੍ਹੀ ਚੀਚੀ ਦੇ ਉੱਤੇ। ਇਹ ਵੀ ਗੁਰਮਤਿ ਦਾ ਬਲ ਸੀ ਨਾ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇ ਸੀ ਪਕੜ ਗਿਰਾਇਆ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦੇ ਸਰਕਾਇਆ। ਇਹ ਮਹਾਰਾਜ ਦੇ ਪਾਸੋਂ ਹੀ ਦਾਤ ਪ੍ਰਾਪਤ ਹੋਈ ਹੈ। ਇਹਨਾਂ ਅਵਤਾਰਾਂ 'ਚ ਵੀ ਤਾਕਤ ਆਈ ਹੈ ਜਿਹੜੀ ਗੁਰਮਤਿ ਦੁਆਰਾ ਆਈ ਹੈ।
ਗੁਰਮਤਿ ਸਾਇਰ ਪਾਹਣ ਤਾਰੇ।
ਦੇਖੋ, ਗੁਰਮਤਿ ਨੂੰ ਧਾਰਨ ਕਰਕੇ ਵਸਿਸ਼ਟ ਮੁਨੀ ਦੇ ਰਾਹੀਂ ਸਮੁੰਦਰ ਦੇ ਉੱਤੇ ਪੱਥਰ ਤਾਰ ਦਿੱਤੇ। ਰਾਮਚੰਦਰ ਜੀ ਨੇ ਰਾਮ ਨਾਮ ਅੱਖਰ ਲਿਖ ਕਰਕੇ ਤਾਰ ਤੇ।
ਗੁਰਮਤਿ
ਇਸ ਦੀ ਬਾਤ ਤੁਲਸੀ ਜੀ ਨੇ ਕਿਹਾ ਹੈ, ਤੁਲਸੀ ਕਹਿਣ ਲੱਗਾ ਕਿ ਕਹੋ ਕਹਾਂ ਲਗ ਨਾਮ ਵਡਾਈ, ਰਾਮ ਨਾ ਸਕੇ ਨਾਮ ਗੁਣ ਗਾਈ। ਮੈਂ ਨਾਮ ਦੀ ਵਡਿਆਈ ਕਿੱਥੋਂ ਕੇ ਦੱਸਾਂ? ਸ੍ਰੀ ਰਾਮਚੰਦਰ ਜੋ ਪੱਥਰ ਤਰ ਗਏ ਨਾਮ ਨਾਲ, ਉਹ ਵੀ ਨਹੀਂ ਗਾ ਸਕਦੇ, ਐਡਾ ਨਾਮ ਉੱਚਾ ਹੈ। ਅਵਤਾਰਾਂ ਨੂੰ ਵੀ ਨੀਵੇਂ ਹੋਣਾ ਪਿਆ। ਜਦੋਂ ਕ੍ਰਿਸ਼ਨ ਭਗਵਾਨ ਜੀ ਨੂੰ ਪੁੰਨ ਕਰਾਉਣ ਲੱਗਾ ਹੈ, ਦਵਾਰਕਾ ਦੇ ਵਿੱਚ ਨਾਰਦ ਉਸ ਵੇਲੇ ਤੱਕੜ ਚ ਇੱਕ ਕ੍ਰਿਸ਼ਨ ਜੀ ਬੈਠ ਗਏ, ਦੂਏ ਪਾਸੇ ਗਹਿਣੇ ਗੋਪੀਆਂ ਪਾਉਣੇ ਸ਼ੁਰੂ ਕਰ ਦਿੱਤੇ। ਕ੍ਰਿਸ਼ਨ ਜੀ ਦਾ ਪਾਲੜਾ ਚੱਕਿਆ ਨਾ ਗਿਆ। ਉਸ ਵੇਲੇ ਨਾਰਦ ਲੈ ਚੱਲਿਆ, ਗੋਪੀਆਂ ਰੋਣ ਲੱਗੀਆਂ ਕਿ ਸਾਡਾ ਹੁਣੇ ਵਿਯੋਗ ਪਾਉਣਾ, ਇਹ ਕੀ ਕਰਨਾ ਹੈ? ਕਹਿਣ ਲੱਗਾ ਮੈਨੂੰ ਇਹਦੇ ਬਰਾਬਰ ਦਿਓ ਕੋਈ ਜੋਖ ਕੇ। ਕ੍ਰਿਸ਼ਨ ਜੀ ਨੇ ਕਿਹਾ ਤੁਲਸੀ ਪੱਤਰ 'ਤੇ ਮਹਾਰਾਜ ਦਾ ਨਾਮ ਲਿਖ ਦਿਓ। ਤੁਲਸੀ ਪੱਤਰ 'ਤੇ ਜੋ ਨਾਮ ਲਿਖ ਕੇ ਪਾਇਆ, ਕ੍ਰਿਸ਼ਨ ਜੀ ਦਾ ਪਾਲੜਾ ਜਿਹੜਾ ਸੀ ਉਹ ਉੱਚਾ ਹੋ ਗਿਆ, ਨਾਮ ਵਾਲਾ ਪਾਲੜਾ ਭਾਰਾ ਹੋ ਗਿਆ। ਨਾਰਦ ਕਹਿੰਦਾ ਮੈਨੂੰ ਇਹੋ ਹੀ ਚਾਹੀਦਾ ਸੀ। ਇਸ ਪ੍ਰਕਾਰ ਅਵਤਾਰਾਂ ਨਾਲੋਂ ਨਾਮ ਉੱਚਾ ਹੈ। ਹਾਂਜੀ,
ਗੁਰਮਤਿ ਸਾਇਰ ਪਾਹਣ ਤਾਰੇ,
ਇਉਂ ਗੁਰਮਤਿ ਰਾਮਚੰਦਰ ਜੀ ਨੂੰ ਧਾਰਨ ਕਰਕੇ ਸਮੁੰਦਰ ਉੱਤੇ ਪੱਥਰ ਤਾਰ ਦਿੱਤੇ।
ਗੁਰਮਤਿ ਲੇਹੁ ਪਰਮ ਪਦ ਪਾਈਐ।
ਇਉਂ ਭਾਈ ਗੁਰਮਤਿ ਨੂੰ ਜ਼ਰੂਰ ਧਾਰਨ ਕਰੋ। ਇਸ ਪ੍ਰਕਾਰ ਪਰਮ ਪਦ ਦੀ ਮੁਕਤੀ ਨੂੰ ਪਾ ਲਈਦਾ ਹੈ।
ਨਾਨਕ ਗੁਰ ਭਰਮ ਚੁਕਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਸਾਹਿਬ ਨੂੰ ਜਿਹੜਾ ਭਰਮ ਪਿਆ ਜੀਆਂ ਨੂੰ ਭੇਦ ਭਰਮ ਕਰਤੱਵ ਭਰਮ ਆਦਿਕ ਸਾਰਾ ਚੁਕਾਤਾ ਹੈ।
ਗੁਰਮਤਿ ਲੇਹੁ ਤਰਹੁ ਸਚ ਤਾਰੀ।
ਵੇਖੋ ਭਾਈ ਗੁਰਮਤਿ ਨੂੰ ਧਾਰਨ ਕਰੋ, ਮਨਮਤ ਚ ਨਾ ਪਾਓ ਹਰ ਵਕਤ। ਸੱਚੇ ਨਾਮ ਨੂੰ ਜਪ ਕੇ ਤਾਰੀ ਮਾਰ ਕੇ ਸੰਸਾਰ ਤੋਂ ਤਰ ਜਾਓਗੇ।
ਆਤਮ ਚੀਨਹੁ ਹਿਰਦੈ ਮੁਰਾਰੀ।
ਬ੍ਰਹਮ ਆਤਮਾ ਨੂੰ ਚੀਨਣਾ ਕਰੋ, ਤੁਹਾਡੇ ਹਿਰਦੇ ਵਿੱਚ ਹੀ ਹੈ। ਜਿਸ ਨੇ ਮੁਰਦੇ ਆਦਿਕਾਂ ਨੂੰ ਨਾਸ਼ ਕੀਤਾ ਹੈ ਵਿਸ਼ੇਸ਼ ਰੂਪ ਧਾਰ ਕੇ, ਉਹ ਮੋਹ ਆਦਿਕਾਂ ਦਾ ਰੇੜੀ ਅਰੀ ਹੈ ਜਿਹੜਾ ਬਿਰਤੀ ਰੂੜ ਹੋ ਕੇ ਚੇਤਨ ਤੁਹਾਡੇ ਹਿਰਦੇ ਤੋਂ ਪ੍ਰਗਟ ਹੋਵੇਗਾ।
ਜਮ ਕੇ ਫਾਹੇ ਕਟ ਹੈ ਹਰ ਜਪ।
ਪਰਮੇਸ਼ਰ ਦਾ ਜਿਹੜਾ ਜਾਪ ਕਰਨਾ ਨਾ ਗੁਰਮਤਿ ਦੁਆਰਾ, ਇਹ ਜਮਾਂ ਦੇ ਫਾਹਿਆਂ ਨੂੰ ਕੱਟ ਦੇਵੇਗਾ।
ਅਕੁਲ ਨਿਰੰਜਨ ਪਾਇਆ।
ਜਿਹੜਾ ਕੁਲਾਂ ਤੋਂ ਰਹਿਤ ਸੁੱਧ ਨਿਰੰਜਨ ਪਰਮੇਸ਼ਰ ਉਹਨਾਂ ਗੁਰਮੁਖਾਂ ਨੂੰ ਪਾ ਲਿਆ ਹੈ।
ਗੁਰਮਤਿ ਪੰਚ ਸਖੇ ਗੁਰ ਭਾਈ।
ਦੇਖ ਲਓ ਭਾਈ ਗੁਰਮਤਿ ਵਿੱਚ ਜਿਹੜੇ ਪੰਜ ਸਖੇ ਪੰਜ ਪਿਆਰੇ ਹੁੰਦੇ ਗੁਰ ਭਾਈ ਹੁੰਦੇ ਹੈ। ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਪੰਜ ਪਿਆਰੇ ਆਪੋ ਵਿੱਚ ਗੁਰ ਭਾਈ ਹੈ, ਕੋਈ ਗੁਰੂ ਨਹੀਂ ਹੈ। ਇਹ ਗੁਰਮਤਿ ਦਾ ਅਸੂਲ ਹੈ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਇਹ ਅਸੂਲ ਕਾਇਮ ਕੀਤਾ ਸੱਚੇ ਪਾਤਸ਼ਾਹ ਜੀ ਨੇ। ਇਸੇ ਪ੍ਰਕਾਰ
ਗੁਰਮਤਿ ਪੰਚ ਸਖੇ ਗੁਰ ਭਾਈ।
ਜਿਨ੍ਹਾਂ ਨੂੰ ਭਾਈ ਗੁਰਾਂ ਦੀ ਮੱਤ ਭਾਈ ਹੈ, ਚੰਗੀ ਲੱਗੀ ਹੈ, ਗੁਰਮਤਿ ਨੂੰ ਧਾਰਨ ਕੀਤਾ, ਉਹਨਾਂ ਦੇ ਪੰਜੇ ਸਤ ਸੰਤੋਖ ਦਇਆ ਧਰਮ ਵਿਚਾਰ ਜਿਹੜੇ ਸਖੇ ਮਿੱਤਰ ਬਣ ਗਏ ਹੈ, ਉਹਨਾਂ ਦੀ ਸਹਾਇਤਾ ਕਰਨ ਵਾਲੇ ਬਣ ਗਏ ਹਨ। ਗੁਰਮਤਿ ਪੰਚ ਸਖੇ ਜਿਹੜੇ ਗੁਰੂ ਸਾਹਿਬ ਜੀ ਦੀ ਸਿੱਖਿਆ ਭਾਈ ਹੈ, ਜਿਨ੍ਹਾਂ ਨੂੰ ਗੁਰਮਤਿ ਦੁਆਰਾ ਪੰਜ ਚੇਤਨ ਬ੍ਰਹਮ ਉਹਨਾਂ ਦਾ ਸਖੇ ਮਿੱਤਰ ਹੈ ਮਹਾਰਾਜ, ਲੋਕ ਪਲੋਕ 'ਚ ਰੱਖਿਆ ਕਰਦੇ ਹਨ।
ਗੁਰ ਭਾਈ।
ਗੁਰਮਤਿ ਅਗਨ ਨਿਵਾਰ ਸਮਾਈ।
ਗੁਰਮਤਿ ਗੁਰਮਤਿ ਨੂੰ ਜਿਨ੍ਹਾਂ ਨੇ ਧਾਰਨ ਕੀਤਾ, ਤ੍ਰਿਸ਼ਨਾ ਦੀ ਅੱਗ, ਕਾਲ ਦੀ ਅੱਗ, ਮਾਇਆ ਦੇ ਮੋਹ ਦੀ ਅੱਗ, ਇਹਨੂੰ ਮੇਟ ਕਰਕੇ ਸਮਾਈ ਹੋਈ ਲੀਨ ਹੋਏ ਮਹਾਰਾਜ ਚ ਮਿਲੇ ਐ।
ਮਨ ਮੁਖ ਨਾਮ ਜਪੋ ਜਗ ਜੀਵਨ।
ਹੇ ਪਿਆਰਿਓ, ਮਨ ਕਰਕੇ ਵੀ ਨਾਮ ਜਪੋ ਜਗਤ ਜੀਵਨ ਦਾ, ਤੇ ਮੁਖ ਮੁਖ ਕਰਕੇ ਵੀ ਨਾਮ ਜਪੋ। ਇਹ ਜਿੱਥੇ ਮਨ ਤੇ ਮੁਖ ਨੰਨੇ ਨੂੰ ਸਿਹਾਰੀ ਹੋਵੇ, ਦੋ ਪਾਠ ਵੱਖੋ ਵੱਖ ਹੁੰਦੇ ਹੈ। ਜਿੱਥੇ ਨੰਨਾ ਮੁਕਤਾ ਹੋਵੇ ਉੱਥੇ ਮਨਮੁਖ ਹੁੰਦਾ, ਜਿੱਥੇ ਨੰਨੇ ਨੂੰ ਸਿਹਾਰੀ ਹੋਵੇ ਦੋ ਪਾਠ ਮਨ ਮੁਖ। ਮਨ ਵਿੱਚ ਵੀ ਮੁਖ ਜਪੋ, ਮੁਖ ਕਰਕੇ ਵੀ ਜਪੋ। ਕਹਿ ਕਬੀਰ ਜਾਣੇਗਾ ਸੋਏ, ਹਿਰਦੇ ਰਾਮ ਮੁਖ ਰਾਮੈ ਹੋਏ। ਜਗ ਦਾ ਜੀਵਨ ਪਰਮੇਸ਼ਰ, ਉਹਦਾ ਨਾਮ ਜਪੋ, ਮਨ ਕਰਕੇ ਵੀ ਮੂੰਹ ਕਰਕੇ ਵੀ।
ਰਿਦ ਅੰਤਰ ਅਲਖ ਲਖਾਇਆ।
ਉਹ ਜੋ ਹਿਰਦੇ ਦੇ ਅੰਦਰ ਅਲੱਖ ਹੈ, ਗੁਰੂ ਸਾਹਿਬ ਨੇ ਇਸ ਪ੍ਰਕਾਰ ਲਿਖਾ ਦਿੱਤਾ, ਕਿਰਪਾ ਕਰਕੇ ਜਣਾ ਦਿੱਤਾ ਹੈ।
ਗੁਰਮੁਖ ਬੂਝੈ ਸ਼ਬਦ ਪਤੀਜੈ।
ਜਿਹੜੇ ਗੁਰੂ ਗੁਰੂ ਗੁਰਾਂ ਦੁਆਰਾ ਬੁੱਝਦੇ ਹੈ, ਪੁੱਛਦੇ ਹੈ, ਸਤਿਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਗੁਰਾਂ ਦੇ ਸ਼ਬਦ ਕਰਕੇ ਉਹਨੇ ਮਨ ਪਤੀਤ ਜਾਂਦੇ ਹੈ, ਮੰਨ ਜਾਂਦੇ ਹਨ।
ਉਸਤਤ ਨਿੰਦਾ ਕਿਸ ਕੀ ਕੀਜੈ।
ਉਹ ਜਾਣਦੇ ਹੈ ਕਿ ਹੁਣ ਕਿਹਦੀ ਉਸਤਤ ਕਰੀਏ ਤੇ ਕਿਹਦੀ ਨਿੰਦਿਆ ਕਰੀਏ। ਉਸ ਨਿੰਦਾ ਤੋਂ ਦੋਹਾਂ ਤੋਂ ਰਹਿਤ ਹੋ ਜਾਂਦੇ ਹੈ, ਨਾ ਕਿਸੇ ਦੀ ਝੋਲੀ ਚੁੱਕਦੇ ਆ, ਨਾ ਕਿਸੇ ਦਾ ਨਿੰਦਿਆ ਕਰਦੇ ਹਨ।
ਕੀਨੋ ਆਪ ਜਪੋ ਜਗਦੀਸ਼ਰ।
ਇਹ ਭਾਈ ਆਪਣਾ ਆਤਮਾ ਜਾਣ ਲਓ ਤੇ ਜਗਦੀਸ਼ਰ ਪਰਮੇਸ਼ਰ ਦਾ ਜਾਪ ਕਰੋ, ਸਤਿਗੁਰੂ ਜੀ ਕਹਿੰਦੇ ਹਨ।
ਹਰ ਜਗਨਨਾਥ ਮਨ ਭਾਇਆ।
ਉਹ ਹਰੀ ਸਾਰੇ ਜਗਤ ਦਾ ਸੁਆਮੀ ਹੈ, ਜਿਹੜਾ ਗੁਰਮੁਖਾਂ ਦੇ ਮਨ 'ਚ ਭਾ ਗਿਆ ਹੈ, ਚੰਗਾ ਲੱਗਿਆ ਹੈ।
ਜੋ ਬ੍ਰਹਮੰਡ ਪਿੰਨ ਖੰਡ ਸੋ ਜਾਣੋ।
ਜਿਹੜੀ ਬ੍ਰਹਮੰਡ ਵਿੱਚ ਚੀਜ਼ ਹੈ ਉਹ ਇੱਕ ਖੰਡਾਂ ਵਿੱਚ ਹੈ, ਨਵਾਂ ਖੰਡਾਂ 'ਚ। ਜਿਹੜੀ ਬ੍ਰਹਮੰਡ 'ਚ ਉਹ ਖੰਡ ਸਰੀਰ ਦੇ ਟੁਕੜੇ ਵਿੱਚ। ਜੋ ਬ੍ਰਹਮੰਡ ਜੋ ਬ੍ਰਹਮੰਡੇ ਸੋਈ ਪਿੰਡੇ, ਇਹ ਖੰਡ ਹਿੱਸਾ ਜਿਹੜਾ ਸਰੀਰ ਹੈ ਇਹਦੇ ਵਿੱਚ ਵੀ ਉਸੇ ਨੂੰ ਜਾਣਨਾ ਕਰੋ। ਜੋ ਬ੍ਰਹਮੰਡ
ਖੰਡ ਸੋ ਜਾਣੋ।
ਉਹੀ ਖੰਡ ਸਰੀਰ ਵਿੱਚ ਵੀ ਜਾਣੋ। ਖੰਡ ਟੁਕੜਿਆਂ ਵਾਲਾ ਸਰੀਰ ਹੈ ਕਿ ਨਹੀਂ? ਖੰਡ ਖੰਡ ਹੋਇਆ, ਨੌ ਟੁਕੜੇ ਆ, ਨੌ ਖੰਡ ਬਣੇ ਵੇ, ਚਾਰ ਬਾਹਾਂ ਦੇ, ਚਾਰ ਲੱਤਾਂ ਦੇ, ਇੱਕ ਵਿਚਾਰਲਾ ਧੜ ਦਾ। ਇਉਂ ਖੰਡਾਂ 'ਚ ਵੀ ਉਸ ਨੂੰ ਜਾਣੋ।
ਗੁਰਮੁਖ ਬੂਝੋ ਸ਼ਬਦ ਪਛਾਣੋ।
ਗੁਰਮੁਖਾਂ ਦੀ ਸੰਗਤ ਕਰਕੇ ਬੁੱਝੋ, ਪੁੱਛੋ ਤੇ ਗੁਰਾਂ ਦੇ ਸ਼ਬਦ ਦੀ ਪਛਾਣ ਕਰੋ, ਹਿਰਦੇ ਜਾਣਨਾ ਕਰੋ।
ਘਟ ਘਟ ਭੋਗੇ ਭੋਗਣ ਹਾਰਾ।
ਸਾਰਿਆਂ 'ਚ ਘਟਾਂ ਘਟਾਂ 'ਚ ਭੋਗ ਲਗਾਉਣ ਵਾਲਾ ਪਰਮੇਸ਼ਰੀ, ਜੋ ਕੋਈ ਸਰਧਾ ਨਾਲ ਅਰਪਦਾ ਉਹਨਾਂ ਅੰਗੀਕਾਰ ਕਰਦਾ ਹੈ। ਜਿਵੇਂ ਕੋਹਵੇ ਦੇ ਪ੍ਰਸ਼ਾਦੇ ਭਾਈ ਲਾਲੋ ਦੇ ਚੋਂ ਦੁੱਧ ਕੱਢ ਕੇ ਮਾਰਾਂ ਵਿਖਾਇਆ ਸੀ, ਪਾਪ ਦੀ ਕਮਾਈ ਚੋਂ ਮਲ ਭਾਗੋ ਵਿੱਚ ਲਹੂ ਕੱਢ ਕੇ ਵਿਖਾਇਆ ਸੀ। ਇਉਂ ਸਾਰਿਆਂ ਘਟਾਂ ਘਟਾਂ ਵਿੱਚ ਪ੍ਰੇਮੀਆਂ ਦੇ ਦਿੱਤੇ ਹੋਏ ਅਰਪੇ ਨੂੰ ਗ੍ਰਹਿਣ ਕਰਦਾ ਹੈ। ਜੋ ਭੀਲਣੀ ਦੇ ਬੇਰ ਖਾਧੇ, ਭਾਈ ਦੇ ਕੋਹਵੇ ਦਾ ਪ੍ਰਸ਼ਾਦਾ ਛਕ ਕੇ ਪ੍ਰਸੰਨ ਰਹਿੰਦੇ, ਇਉਂ ਘਟਾਂ ਘਟੇ ਭੋਗ ਲਗਾ ਰਿਹਾ ਉਹ ਬ੍ਰਹਮਵੇਤਾ। ਜਾਣਦੇ ਹਨ ਕਿ ਭੋਗਣਹਾਰਾ ਆਪ ਹੈ।
ਰਹੈ ਅਤੀਤ ਸਵਾਇਆ।
ਹੈ ਸਾਰਿਆਂ ਵਿੱਚ, ਪਰ ਅਤੀਤ ਰਹਿੰਦਾ, ਸਾਰਿਆਂ ਦੇ ਪਾਪ ਪੁੰਨ ਤੋਂ ਅਸੰਗ ਰਹਿੰਦਾ ਹੈ। ਪਾਪ ਪੁੰਨ ਕਾ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ।
ਗੁਰਮਤਿ ਬੋਲੋ ਹਰ ਜਸ ਸੂਚਾ।
ਹੇ ਭਾਈ, ਗੁਰਮਤਿ ਦੁਆਰਾ ਬੋਲਿਆ ਕਰੋ ਹਰੀ ਦਾ ਜਸ Kirtan, ਜਿਹੜਾ ਹਿਰਦੇ ਨੂੰ ਸੁੱਚਾ ਪਵਿੱਤਰ ਕਰਨ ਵਾਲਾ ਹੈ।
ਗੁਰਮਤਿ ਆਖੀ ਦੇਖੋ ਉੱਚਾ।
ਇਹ ਗੁਰਮਤਿ ਦੁਆਰਾ ਮਨ ਬੁੱਧ ਰੂਪੀ ਨੇਤਰਾਂ ਨਾਲ ਵੇਖ ਲਓ, ਉੱਚਾ ਪਰਮੇਸ਼ਰ ਹੈ। ਅੱਖਾਂ ਨਾਲ, ਬਰਾਗ ਵੇਗ ਰੂਪੀ ਅੱਖਾਂ ਨਾਲ, ਪਰੋਖ ਪਰੋਖ ਗਿਆਨ ਰੂਪੀ ਅੱਖਾਂ ਨਾਲ ਗੁਰਮਤਿ ਆਖੀ ਹੈ ਨਾ ਜਿਹੜੀ ਸਤਿਗੁਰਾਂ ਨੇ, ਉਸ ਦੁਆਰਾ ਉੱਚੇ ਸਰੂਪ ਨੂੰ ਵੇਖੋ।
ਸਰਵਣੀ ਨਾਮ ਸੁਣੈ ਹਰ ਬਾਣੀ।
ਕੰਨਾਂ ਦੁਆਰਾ ਪਰਮੇਸ਼ਰ ਦਾ ਨਾਮ ਸੁਣਿਆ ਕਰੋ, ਹਰੀ ਸੰਬੰਧੀ ਬਾਣੀ ਬੋਲਿਆ ਕਰੋ।
ਨਾਨਕ ਹਰ ਰੰਗ ਰੰਗਾਇਆ।
ਇਸ ਪ੍ਰਕਾਰ ਮਹਾਰਾਜ ਕਹਿੰਦੇ ਹਰੀ ਨੇ ਜਿਨ੍ਹਾਂ ਨੂੰ ਇਹ ਦਾਤ ਬਖਸ਼ੀ ਹੈ, ਕੰਨਾਂ 'ਚ ਸੁਣਨਾ ਨਾਮ, ਰਸਨਾ ਕਰਕੇ ਗਾਉਣਾ ਬਾਣੀ ਨੂੰ, ਉਹ ਹਰੀ ਨੇ ਆਪਦੇ ਰੰਗ ਪ੍ਰੇਮ 'ਚ ਰੰਗਾ ਲਿਆ ਹੈ। ਇਹ ਬਖਸ਼ਿਸ਼ ਕੀਤੀ ਹੈ ਵਾਹਿਗੁਰੂ ਸਤਿਗੁਰੂ ਨਾਨਕ ਜੀ ਫਰਮਾਉਂਦੇ ਹਨ।
ਗੁਰਮਤਿ ਬੋਲੋ ਹਰ ਜਸ ਸੂਚਾ। ਗੁਰਮਤਿ ਆਖੀ ਦੇਖੋ ਉੱਚਾ। ਸਰਵਣੀ ਨਾਮ ਸੁਣੈ ਹਰ ਬਾਣੀ। ਨਾਨਕ ਹਰ ਰੰਗ ਰੰਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।